ਉਮੀਦਵਾਰ ਸਰਦਾਰ ਅੰਮ੍ਰਿਤਪਾਲ ਸਿੰਘ ਛੰਦੜਾ ਲੁਧਿਆਣੇ ਤੋਂ ਖੜੇ ਹੈ। ਇਹਨਾਂ ਦਾ ਬਹੁਤ ਪੁਰਾਣਾ ਇਤਿਹਾਸ ਹੈ। ਇਹਨਾਂ ਦੇ ਦਾਦਾ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ ਜਦੋਂ ਸਿੰਘ ਬਲੂ ਸਟਾਰ ਤੋਂ ਬਾਅਦ ਆਜ਼ਾਦ ਖਾਲਿਸਤਾਨ ਲੈਣ ਦੀ ਲੜਾਈ ਕਰ ਰਹੇ ਸੀਗੇ। ਰਣਜੀਤ ਸਿੰਘ ਉਹਨਾਂ ਦਾ ਨਾਂ ਸੀਗਾ। ਸਰਦਾਰ ਰਣਜੀਤ ਸਿੰਘ ਦੇ ਪੁੱਤ ਸਰਦਾਰ ਰਣਦੀਪ ਸਿੰਘ ਸੀਗੇ, ਰਛਪਾਲ ਸਿੰਘ। ਉਹਨਾਂ ਨੇ ਵੀ ਸਿੱਖ ਕੌਮ ਦੀ ਲੜਾਈ ਬਹੁਤ ਉੱਚੇ ਤੱਕ ਲੈ ਕੇ ਗਏ। ਉਹਨਾਂ ਨੂੰ ਵੀ CIA staff ਲੁਧਿਆਣੇ ਦੇ ਵਿੱਚ ਸ਼ਹੀਦ ਕਰ ਦਿੱਤਾ ਸੀਗਾ। ਸਰਦਾਰ ਅੰਮ੍ਰਿਤਪਾਲ ਸਿੰਘ ਦੇ ਮਾਤਾ ਤੇ ਨਾਨੀ ਜੀ ਨੂੰ ਵੀ CIA staff ਲੁਧਿਆਣੇ ਦੇ ਵਿੱਚ ਸ਼ਹੀਦ ਕਰ ਦਿੱਤਾ ਸੀਗਾ। ਸੋ ਇਹ ਬਹੁਤ ਪੁਰਾਣੀ ਸਾਡੀ ਸਿੱਖਾਂ ਦੀ ਲਹਿਰ ਦੀ ਨਿਸ਼ਾਨੀ ਹੈ। ਅੱਜ ਛੰਦੜਾ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਜੱਦੀ ਘਰ ਹੈ, ਉਹ ਤਬਾਹ ਕੀਤਾ ਹੋਇਆ ਹੈ ਹਕੂਮਤ ਨੇ, ਤੇ ਮੇਰੇ ਕਹਿਣ ਦੇ ਉੱਤੇ ਛੰਦੜਾ ਸਾਹਿਬ ਨੇ ਅਜੇ ਉਹਦੀ ਮੁਰੰਮਤ ਨਹੀਂ ਕੀਤੀ, ਕਿਉਂ ਕਰਕੇ ਉਸ ਨੂੰ ਅਸੀਂ ਇੱਕ ਯਾਦਗਾਰ ਰੱਖਣਾ ਚਾਹੁੰਦੇ ਹਾਂ ਕਿ ਸਿੱਖਾਂ ਦੇ ਉੱਤੇ ਹਿੰਦੂਤਵਾ ਨੇ ਕਿੰਨਾ ਜ਼ਬਰ ਤੇ ਜ਼ੁਲਮ ਢਾਇਆ ਹੈਗਾ। ਅਸੀਂ ਸਮਝਦੇ ਹਾਂ ਕਿ ਲੁਧਿਆਣਾ ਇੱਕ ਇਹੋ ਜਿਹੀ ਜਗ੍ਹਾ ਹੈਗੀ ਹੈ ਜਿਹਦੇ ਲੋਕ ਬਹੁਤ ਜ਼ਿਆਦਾ ਕੁਰਬਾਨੀ ਕਰਨ ਵਾਲੇ ਹੈਗੇ ਹੈ, ਯੋਧੇ ਹੈ, ਤੇ ਫੌਜਾਂ ਦੇ ਵਿੱਚ ਇਹਨਾਂ ਨੇ ਬਹੁਤ ਦਲੇਰੀ ਦਿਖਾਈ ਹੈ। ਔਰ ਕਿਹੜਾ ਵੀ ਜੰਗ ਹੋਏ, ਪਹਿਲਾ ਜੰਗ ਵਰਲਡ ਵਾਰ 1 ਤੇ ਦੂਜਾ ਦੁਨੀਆ ਦਾ ਜੰਗ ਵਰਲਡ ਵਾਰ 2, ਉਹਦੇ ਵਿੱਚ ਵੀ ਇਹਨਾਂ ਨੇ ਪੂਰਾ ਹਿੱਸਾ ਲਿਆ। ਸੋ ਇਹ ਮੇਰਾ ਮਕਸਦ ਹੈ ਤੁਹਾਡੇ ਕੋਲੇ ਆਉਣ ਦਾ ਕਿ ਕਹਿਣ ਤੇ ਕਿ ਅੰਮ੍ਰਿਤਪਾਲ ਸਿੰਘ ਛੰਦੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 40 ਸਾਲਾਂ ਤੋਂ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਬਣ ਕੇ ਪ੍ਰਚਾਰ ਕਰ ਰਹੀ ਹੈ ਤੇ ਉਹ ਸ਼ਬਦਾਂ ਦੇ ਉੱਤੇ ਚੱਲ ਰਹੀ ਹੈ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਆਖਰੀ ਲਫ਼ਜ਼ ਸੀਗੇ ਕਿ ਜਦੋਂ ਹਿੰਦ ਦੀ ਫੌਜ ਦਰਬਾਰ ਸਾਹਿਬ ਤੇ ਹਮਲਾ ਕਰਨ ਨੂੰ ਆਊਗੀ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ।
ਸੋ ਅਮਨ ਪਸੰਦ ਤਰੀਕੇ ਦੇ ਨਾਲ, ਦਲੀਲ ਦੇ ਨਾਲ ਅਸੀਂ ਉਹ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅੰਤਮ ਉਹਨਾਂ ਦੀ ਅਰਦਾਸ ਸੀਗੀ, ਸ਼ਬਦ ਸੀਗੇ, ਉਹਦੇ ਉੱਤੇ ਚੱਲਦੇ ਆਏ ਹੈ। ਨਾ ਖੱਬੇ ਦੇਖਦੇ ਹਾਂ, ਨਾ ਸੱਜੇ, ਨਾ ਪਿੱਛੇ, ਨਾ ਅੱਗੇ, ਸਿੱਧੇ ਤੀਰ ਵਰਗਣ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਿਸ਼ਾਨੇ ਦੇ ਉੱਤੇ ਚੱਲ ਰਹੇ ਹਾਂ। ਇਹ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, "ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ।" ਸੋ ਮੇਰਾ ਮਤਲਬ ਹੈ ਕਿ ਸਾਡੇ ਪਿੱਛੇ ਇਤਿਹਾਸ ਹੈ, ਸਾਡੇ ਪਿੱਛੇ ਬਹੁਤ ਭਾਰੀ ਜ਼ਿੰਮੇਵਾਰੀ ਹੈ ਕਿ ਅਸੀਂ ਆਜ਼ਾਦ ਹੋਈਏ।
ਜੇ ਅਗਰ ਗੱਲ ਕਰੀਏ ਸਰ, ਪੰਜਾਬ ਦੇ ਵਿੱਚ ਮੋਦੀ ਫੈਕਟਰ ਚੱਲ ਰਿਹਾ ਇਸ ਸਮੇਂ। ਮੋਦੀ ਜਿਹੜਾ ਲਗਾਤਾਰ ਹੈਗੇ ਨੇ, 2 ਦਿਨ ਤੋਂ ਪੰਜਾਬ ਦੇ ਵਿੱਚ ਨੇ। ਹੁਣ ਅਮਿਤ ਸ਼ਾਹ ਵੀ ਆਉਣਗੇ ਔਰ ਯੋਗੀ ਜੀ ਵੀ ਆਉਣਗੇ, ਤਾਂ ਤੁਸੀਂ ਕੀ ਮੰਨ ਕੇ ਚੱਲ ਰਹੇ ਹੋ, ਕਿੰਨਾ ਫੈਕਟਰ ਦਾ ਉਹਨਾਂ ਦਾ ਸਫਲ ਰਹੇਗਾ?
ਮੋਦੀ ਸਾਹਿਬ ਨੇ ਬਹੁਤ ਭਾਰੀ ਜ਼ੁਲਮ ਕੀਤੇ ਹੈ ਸਿੱਖਾਂ ਦੇ ਉੱਤੇ। ਜਦੋਂ 2013 ਦੇ ਵਿੱਚ ਇਹ ਚੀਫ ਮਿਨਿਸਟਰ ਗੁਜਰਾਤ ਸੀ, ਇਹਨਾਂ ਨੇ 60,000 ਸਿੱਖ ਕਿਸਾਨਾਂ ਨੂੰ ਗੈਰ ਜ਼ਮੀਨੇ ਬਣਾਤਾ ਸੀ, ਗੈਰ ਆਪਣੇ ਘਰਾਂ ਤੋਂ ਕੱਢ ਦਿੱਤਾ ਸੀਗਾ। ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਇਹਨਾਂ ਨੇ ਖੋਹ ਲਈਆਂ ਸੀਗੀਆਂ। ਫਿਰ ਹੁਣ ਇਹਨਾਂ ਨੇ ਬਿਆਨ ਦਿੱਤਾ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਪਹਿਲਾਂ ਸਾਡੀਆਂ ਸਰਕਾਰਾਂ ਬਾਹਰ ਦੇ ਮੁਲਕਾਂ ਦੇ ਵਿੱਚ ਡੋਜ਼ੀਅਰਸ ਭੇਜਦੀ ਸੀ ਕਿ ਫਲਾਣਾ ਸਿੰਘ ਤੁਹਾਡੇ ਮੁਲਕ ਦੇ ਵਿੱਚ ਉਸ ਨੇ ਪਨਾਹ ਲੈ ਲਈ ਹੈ ਤੇ ਉਹਦੇ ਖਿਲਾਫ ਇਹ ਜੁਰਮ ਦੀ ਲਿਸਟ ਹੈ। ਪਰ ਮੋਦੀ ਨੇ ਕਿਹਾ, ਇਹ ਕੰਮ ਹੁਣ ਖਤਮ ਹੋ ਗਿਆ, ਹੁਣ ਅਸੀਂ ਸਿੱਧਾ ਟਾਕਰਾ ਕਰਦੇ ਹਾਂ ਤੇ ਸਿੱਧੇ ਜਿੱਥੇ ਵੀ ਸਿੱਖਾਂ ਨੇ ਸ਼ਰਨ ਲਈ ਹੈ, ਉੱਥੇ ਅਸੀਂ ਆਪਣੀ ਇੰਟੈਲੀਜੈਂਸ ਏਜੰਸੀਆਂ ਤੋਂ ਗੋਲੀ ਮਰਵਾਉਂਦੇ ਹਾਂ। ਕੈਨੇਡਾ ਦੇ ਵਿੱਚ ਆਪਣੇ ਨਿੱਜਰ ਨੂੰ ਮਾਰ ਦਿੱਤਾ, ਮਲਿਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੀ ਸਪੈਸ਼ਲ ਸੈਸ਼ਨ ਬੁਲਾ ਕੇ ਉੱਥੇ ਕਿਹਾ ਕਿ ਇੰਡੀਆ ਦੀਆਂ ਇੰਟੈਲੀਜੈਂਸ ਏਜੰਸੀਜ਼ ਨੇ ਸਾਡੇ ਕੈਨੇਡੀਅਨ ਸਿੱਖਾਂ ਨੂੰ ਕਤਲ, ਅਸੈਸੀਨੇਟ ਕੀਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਕਤਲ ਕਰਤਾ ਹੈ, ਮਾਰਤਾ ਹੈ, ਅਸੈਸੀਨੇਟ ਕਰਤਾ ਹੈ। ਫਿਰ ਆਪਣੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਹੈ, ਰੋਡੇ ਨੂੰ ਮਾਰਤਾ ਹੈ। ਫਿਰ ਆਪਣੇ ਦੇਸ਼ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦਿਖਾ ਕੇ ਮਾਰ ਦਿੱਤਾ ਜਾਨੋਂ, ਆਪਣੇ ਨੇੜੇ ਮਾਨਸਾ ਦੇ ਵਿੱਚ ਮੂਸੇਵਾਲ ਨੂੰ ਮਾਰ ਦਿੱਤਾ। ਇਹ ਸਾਰੇ ਕਤਲ ਹੈਗੇ ਹੈ। ਮੋਦੀ ਸਾਹਿਬ, ਤੁਹਾਨੂੰ ਕਤਲ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਜਾਊਗਾ। ਇਹ ਅਸੀਂ ਤੁਹਾਨੂੰ ਪੂਰਾ ਦੁਨੀਆ ਦੇ ਅੱਗੇ ਵਾਅਦਾ ਕਰਦੇ ਹਾਂ, ਕਿਉਂ ਕਰਕੇ ਅਮਰੀਕਾ ਨੇ ਵੀ ਤੁਹਾਡੀ ਸਾਜ਼ਿਸ਼ ਫੜ ਲਈ ਹੈ। ਜਦੋਂ ਤੁਸੀਂ ਸਾਜ਼ਿਸ਼ ਬਣਾਈ ਸੀਗੀ ਆਪਣੇ ਅਮਿਤ ਸ਼ਾਹ ਦੇ ਨਾਲ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਦੇ ਨਾਲ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦਿਆਲ ਦੇ ਨਾਲ, ਰੌ ਦੇ ਜਿਹੜੇ ਮੁਖੀ ਹੈ, ਸਾਬਕਾ ਮੁਖੀ ਹੈ ਗੋਇਲ, ਕਿ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰ ਦੇਣਾ ਹੈਗਾ। ਅਮਰੀਕਾ ਦੀ ਇੰਟੈਲੀਜੈਂਸ ਨੇ ਉਹ ਸਾਰੀਆਂ ਗੱਲਾਂ ਪਕੜ ਲਈਆਂ ਤੇ ਗੁਪਤਾ ਇੰਡੀਆ ਤੋਂ ਵਾਪਸ ਅਮਰੀਕਾ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਯੂਰਪ ਦੇ ਵਿੱਚ ਉਸ ਨੇ ਅਮਰੀਕਾ ਦੇ ਕਹਿਣ ਦੇ ਉੱਤੇ ਗ੍ਰਿਫਤਾਰ ਹੋ ਗਿਆ। ਅੱਜ ਖਬਰ ਆਈ ਹੈ ਕਿ ਉਹ ਗੁਪਤੇ ਨੂੰ ਉਸ ਮੁਲਕ ਨੇ ਅਸਾਈਲਮ ਨਹੀਂ ਦਿੱਤੀ। ਇਹਦਾ ਮਤਲਬ ਹੈ ਕਿ ਇਹ ਅਮਰੀਕਨਾਂ ਦੇ ਹੱਥ ਦੇ ਵਿੱਚ ਚਲਿਆ ਗਿਆ। ਹੁਣ ਇਹਦੇ ਹੋਰ ਪੋਲ ਖੋਲਣਗੇ। ਮੋਦੀ ਸਾਹਿਬ ਆਏ ਹੈ, ਮੋਦੀ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਮੋਦੀ ਸਾਹਿਬ, ਤੁਸੀਂ ਸਿੱਖਾਂ ਦੇ ਨਾਲ ਲੈ ਲਿਆ ਪੰਗਾ ਤੇ ਭੱਜਦਿਆਂ ਨੂੰ ਵਾਣ ਇੱਕੋ ਜਿਹੇ ਹੁੰਦੇ ਆ, ਤੇ ਅਸੀਂ ਬਿਲਕੁਲ ਮੁਕਾਬਲਾ ਕਰਾਂਗੇ। ਜਿਹੜੀ ਤੁਹਾਡੀ ਨਵੀਂ ਪਾਲਿਸੀ ਹੈ ਕਿ ਸਿੱਖਾਂ ਨੂੰ ਤੁਸੀਂ ਮਰਵਾਉਣ ਦੀ, ਇਹ ਕਤਲ ਨੇ ਤੇ ਇੰਡੀਆ ਦੇ ਜਿਹੜੇ ਚੰਗੇ ਰਿਸ਼ਤਾ ਕੈਨੇਡਾ, ਅਮਰੀਕਾ, ਯੂਕੇ, ਪਾਕਿਸਤਾਨ ਦੇ ਨਾਲ ਹੈਗੇ ਹੈ, ਉਸ ਨੂੰ ਇਹ ਕਤਲ ਕਰਕੇ ਤੁਸੀਂ ਰਿਸ਼ਤਾ ਤੋੜਿਆ, ਇਹ ਵੀ IPS ਦਾ ਜੁਰਮ ਹੈ। ਉਹਦੇ ਤਹਿਤ ਵੀ ਤੁਹਾਡੇ ਉੱਤੇ ਐਕਸ਼ਨ ਆਊਗਾ।
ਜੀ, 13-0 ਦੀ ਗੱਲ ਕਰ ਰਹੇ ਨੇ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ ਦੇ ਵਿੱਚ, ਤੇ ਹੁਣ ਕੀ ਤੁਹਾਨੂੰ ਲੱਗ ਰਿਹਾ ਕਿ 13-0 ਕਰ ਪਾਉਣਗੇ ਉਹ?
13 ਤੋਂ ਅੱਗਿਓਂ 3 ਕੱਟ ਦੋ, ਬਾਕੀ ਕੀ ਰਹਿ ਜਾਊਗਾ?
ਸਰ, ਲੁਧਿਆਣੇ ਦੇ ਵਿੱਚ
ਸਰ, 1 ਤਰੀਕ ਨੂੰ ਵੋਟਾਂ ਪੈਣੀਆਂ, ਉਦੋਂ ਹੀ
ਇੱਕ ਜਣਾ।
ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡੀ ਪੋਪੂਲੇਸ਼ਨ ਹਿੰਦੂ ਪੋਪੂਲੇਸ਼ਨ ਹੈ, ਮਾਈਗ੍ਰੈਂਟਸ ਵੀ ਇੱਥੇ ਨੇ, ਤੇ ਤੁਹਾਨੂੰ ਕੀ ਲੱਗਦਾ ਸਾਰੀ ਵੋਟ ਤੁਹਾਡੀ ਪੈਂਦੀ ਹੈ? ਤੁਸੀਂ ਸਿਰਫ ਸਿੱਖ ਵੋਟ ਜਿਹੜੀ ਟਾਰਗੇਟ ਕਰ ਰਹੇ ਹੋ, ਉਹਦੇ ਨਾਲ ਤੁਸੀਂ ਦੇਖਦੇ ਹੋ?
ਮੈਂ ਬਿਲਕੁਲ ਸਿੱਖ ਵੋਟ ਨੂੰ ਟਾਰਗੇਟ ਨਹੀਂ ਕਰ ਰਿਹਾ ਸਾਹਿਬ। ਹਿੰਦੂ ਸਾਡੇ ਭਰਾ ਹੈਗੇ ਆ, ਸਾਡਾ ਭਾਈਚਾਰਾ ਹੈਗਾ, ਉਹ ਇੱਥੇ ਰਹਿੰਦੇ ਹੈ, ਉਹ ਵੀ ਸਾਨੂੰ ਦੱਬ ਕੇ ਵੋਟ ਪਾਉਣਗੇ ਔਰ ਪਾ ਰਹੇ ਹੈ। ਕਿਉਂ ਕਰਕੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਬਲੂ ਸਟਾਰ ਤੋਂ ਬਾਅਦ ਹਰਿਆਣੇ ਦੇ ਵਿੱਚ ਹਿਜਰਤ ਕਰਨ ਦੀ, ਤੇ ਜਦੋਂ ਜਾਟ ਐਜੀਟੇਸ਼ਨ ਹੋਈ ਹੈ, ਇਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਬਿਜ਼ਨੈਸਸ ਰੋਹਤਕ, ਹਿਸਾਰ ਦੇ ਵਿੱਚ ਸੀਗੀਆਂ, ਤੇ ਜਾਟਾਂ ਨੇ ਹਿੰਦੂਆਂ ਪੰਜਾਬੀਆਂ ਨੂੰ ਉਹਨਾਂ ਦੀ ਪ੍ਰਾਪਰਟੀ ਜਾਇਦਾਦਾਂ ਨੂੰ ਅੱਗਾਂ ਲਾਤੀਆਂ ਸੀਗੀਆਂ। ਸੋ ਹਿੰਦੂਆਂ ਦੇ ਲਈ ਪੰਜਾਬ ਉਹਨਾਂ ਦਾ ਘਰ ਹੈ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਉਹਨਾਂ ਦੇ ਮਗਰ ਨਹੀਂ ਹੈ। ਅਸੀਂ ਜੇ ਹਿੰਦੁਸਤਾਨ ਦੇ ਵਿੱਚ ਅੱਜ 75 ਸਾਲ ਰਹੇ ਹੈ, ਉਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਰਹੇ ਹੈ।
Camera face sir.
Hindu ਖਜ਼ਾਨੇ ਦਾ ਵਜ਼ੀਰ ਸੀ। ਸੋ ਮੇਰਾ ਮਤਲਬ ਹੈ ਕਿ ਹਿੰਦੂ, ਮੁਸਲਮਾਨ, ਈਸਾਈ ਸਾਰੇ ਸਿੱਖਾਂ ਦੇ ਨਾਲ ਰਹਿ ਸਕਦੇ ਹੈ। ਇਹ ਫਿਰਕਾ ਪ੍ਰਸਤੀ ਦੀ ਗੱਲ
ਮਾਨ ਸਾਹਿਬ ਸਾਹਮਣੇ, ਮਾਨ ਸਾਹਿਬ
Sir, camera face.
ਕਰਨੀ ਫਜ਼ੂਲ ਹੈ।
ਇੱਧਰ ਸਾਹਮਣੇ ਦੇਖਿਓ।
ਸਰ, ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਜਿਹੜੇ ਬਿਹਾਰ ਯੂਪੀ ਦੇ ਲੋਕ ਨੇ,
ਸੁਖਪਾਲ ਸਿੰਘ ਖਹਿਰਾ, ਹਾਂ, ਪ੍ਰਵਾਸੀ
ਜੀ ਜੀ
ਸੁਖਪਾਲ ਖਹਿਰਾ ਸੰਗਰੂਰ ਤੋਂ ਚੋਣ ਲੜ ਰਹੇ, ਸੁਖਪਾਲ ਖਹਿਰਾ।
ਜੀ,
ਸੁਖਪਾਲ ਖਹਿਰਾ ਜਿਹੜੇ ਨੇ, ਉਹ ਪ੍ਰਵਾਸੀਆਂ ਦੇ ਉੱਤੇ ਉਹਨਾਂ ਨੇ ਗੱਲ ਕਹੀ ਆ।
ਉਹ ਕਾਂਗਰਸ ਦੀ ਪਾਰਟੀ ਹੋਊਗੀ ਜੀ, ਮੈਨੂੰ ਨਹੀਂ ਪਤਾ ਹੈਗਾ।
ਸਰ, 1 ਤਰੀਕ ਨੂੰ ਇਹ ਘੱਲੂਘਾਰਾ ਆਇਆ ਸੀ, ਦਰਬਾਰ ਸਾਹਿਬ ਤੇ ਫੌਜਾਂ ਚੜੀਆਂ ਸੀ, 1 ਤਰੀਕ ਨੂੰ ਇਲੈਕਸ਼ਨ ਹੈ, ਕੀ ਕਹਿਣਾ ਚਾਹੋਗੇ ਸਰ?
ਦੇਖੋ, 320 ਸਾਲ ਪਹਿਲਾਂ ਸਾਹਿਬਜ਼ਾਦੇ ਛੋਟਿਆਂ ਨੂੰ ਵਜੀਦ ਖਾਨ ਸਰਹੰਦ ਦੇ ਨੇ ਨੀਹਾਂ ਦੇ ਵਿੱਚ ਚੁਣ ਦਿੱਤਾ ਸੀਗਾ। 320 ਸਾਲ ਹੋ ਗਏ ਹੈ। ਅੱਜ ਤੱਕ ਜਦੋਂ ਵੀ ਉਹਨਾਂ ਦਾ ਮੇਲਾ ਸਭਾ ਦਾ ਹੁੰਦਾ ਹੈ ਦਸੰਬਰ ਦੇ ਵਿੱਚ, ਅਸੀਂ ਸਾਰੇ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਦੇ ਇਲਾਕੇ ਆਪਣੇ ਮੰਜਿਆਂ ਦੇ ਉੱਤੇ ਨਹੀਂ ਸੌਂਦੇ, ਅਸੀਂ ਸੌਂਦੇ ਹਾਂ ਭੁੰਜੇ, ਜਿਹਦਾ ਮਤਲਬ ਹੈ ਅਸੀਂ ਉਹ ਭੁੱਲੇ ਨਹੀਂ। ਤੇ ਆਹ ਜਿਹੜਾ 40 ਸਾਲ ਸਿਰਫ ਹੋਏ ਹੈ ਘੱਲੂਘਾਰੇ ਨੂੰ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਇੰਦਰਾ ਗਾਂਧੀ ਤੇ ਬੀਜੇਪੀ ਨੇ ਰਲ ਕੇ ਹਮਲੇ ਕੀਤੇ ਹੈ, ਅੱਜ ਸਾਡੀਆਂ ਸਿੱਖ ਬੀਬੀਆਂ ਦੇਖ ਲਓ, 11 ਵਜੇ ਦਿਨ ਦੇ ਸਾਰੀਆਂ ਗੁਰਦੁਆਰਾ ਸਾਹਿਬ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ। ਇਹਦਾ ਮਤਲਬ ਸਿੱਖ 300 ਸਾਲ, 320 ਸਾਲ ਦਾ ਸਾਕਾ ਨਹੀਂ ਭੁੱਲੇ ਤੇ 40 ਸਾਲ ਦਾ ਅਸੀਂ ਭੁੱਲ ਨਹੀਂ ਸਕਦੇ। ਤੇ ਜਿਹੜਾ ਮੋਦੀ ਨੇ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਸਿੱਖਾਂ ਨੂੰ ਬਾਹਰ ਤੇ ਇੱਥੇ ਮਾਰ ਦਿੱਤਾ ਜਾਏ, ਅਸੀਂ ਇਹਨੂੰ ਭੁੱਲਾਂਗੇ ਨਹੀਂ।
ਪ੍ਰਵਾਸੀ
ਮਾਨ ਸਾਹਿਬ, ਇੱਕ ਅਮਰਜੀਤ ਬਰਾੜ ਖੜੇ ਆ, ਲੋਕ ਉਮੀਦਵਾਰ ਖੜੇ ਆ।
ਹਾਂਜੀ,
ਇੱਕ ਅਮਰਜੀਤ ਬਰਾੜ ਉਮੀਦਵਾਰ ਖੜੇ ਆ ਲੋਕ ਸਭਾ ਚੋਣਾਂ 'ਚ ਲੁਧਿਆਣੇ ਤੋਂ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੁਣ?
ਕਿਹਦੇ ਬਾਰੇ?
ਕਮਲਜੀਤ ਬਰਾੜ, ਕਮਲਜੀਤ ਸਿੰਘ ਬਰਾੜ।
ਕਮਲਜੀਤ ਸਿੰਘ।
ਉਹ ਤਾਂ ਜਗਰਾਉਂ ਦੇ ਐਮਐਲਏ ਦਾ ਪੁੱਤ ਹੈ।
ਹਾਂਜੀ ਹਾਂਜੀ।
1992 ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਦਾ ਇਹ ਉਹ ਮੈਂਬਰ ਸੀਗਾ ਅਸੈਂਬਲੀ ਦਾ। ਉਸ ਨੇ ਬਹੁਤ ਜ਼ੁਲਮ ਕੀਤੇ ਹੈ ਤੇ ਆਪਣੇ ਕੌਂਕੇ ਸਾਹਿਬ ਨੂੰ ਸ਼ਹੀਦ ਕਰਨ ਦੇ ਵਿੱਚ ਵੀ ਉਹਦਾ ਹੱਥ ਹੈਗਾ। ਉਹਦੇ ਕੋਲੇ ਅਸੀਂ ਉਦੋਂ ਗਏ ਸੀਗੇ, ਪਰ ਉਹ ਕਹਿੰਦਾ ਸੀਗਾ ਕਿ ਮੈਂ ਸਿਰਫ ਦੱਸ ਸਕਦਾ ਕਿ ਕੌਂਕੇ ਸਾਹਿਬ ਹੈਗੇ ਹੈ ਕਿ ਜਿਉਂਦੇ ਹੈ ਕਿ ਖਤਮ ਹੋ ਗਏ ਹੈ। ਇਹੋ ਜਿਹੇ ਬੰਦੇ ਦਾ ਪੁੱਤ ਸਾਡੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜਾ ਹੋਵੇ ਤੇ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਖੋਖੇ ਨੂੰ ਕਿ ਉਹਦਾ ਪੁੱਤ ਇੱਥੇ ਲੁਧਿਆਣੇ ਦੇ ਵਿੱਚ ਮੁਕਾਬਲਾ ਕਰ ਰਿਹਾ ਪੰਥ ਦਾ।
ਅੱਜ ਲੁਧਿਆਣਾ ਰਵਨੀਤ ਬਿੱਟੂ ਵੀ ਖੜੇ ਹੋਏ ਨੇ, ਕਿਹੋ ਜਿਹਾ ਮੁਕਾਬਲਾ?
ਸਰ, ਮੁਕਾਬਲਾ ਕਿਹਦੇ ਨਾਲ ਹੈ ਤੁਹਾਡਾ? ਕਿਹਦਾ ਮੰਨਦੇ ਹੋ ਮੁਕਾਬਲੇ ਵਿੱਚ ਕੌਣ ਹੈ ਤੁਹਾਡੇ? ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਬੀਜੇਪੀ ਹੈ, ਕੌਣ ਹੈ ਮੁਕਾਬਲੇ ਦੇ ਵਿੱਚ?
ਅਕਾਲੀ ਦਲ ਨੇ ਅੱਜ 12 ਇਲਾਕੇ ਜਿਹੜੇ ਐਮਪੀ ਦੇ ਹੈਗੇ ਆ ਪੰਜਾਬ ਦੇ, ਉੱਥੇ ਆਪਣੇ ਕੈਂਡੀਡੇਟ ਖੜੇ ਕੀਤੇ ਹੈ। ਪਹਿਲਾਂ ਬਾਦਲ ਦਲੀਏ ਚੰਡੀਗੜ੍ਹ 'ਚ ਨਹੀਂ ਸੀ ਖੜੇ ਕਰਦੇ, ਉੱਥੇ ਅਸੀਂ ਕੈਂਡੀਡੇਟ ਖੜਾ ਕਰ ਦਿੱਤਾ ਹੈਗਾ। ਉਹ ਇੱਥੇ ਬੈਠਾ ਹੈ, ਆਹ ਦੇਖ ਲਓ, ਇਹ ਕੈਂਡੀਡੇਟ ਚੰਡੀਗੜ੍ਹ ਦੇ ਨੇ। ਫਿਰ ਬਾਦਲ ਦਲੀਏ ਕਦੇ ਵੀ ਹਰਿਆਣੇ 'ਚ ਕੈਂਡੀਡੇਟ ਨਹੀਂ ਸੀ ਖੜੇ ਕਰਦੇ। ਉਹ ਕਹਿੰਦੇ ਸੀਗੇ ਕਿ ਅਸੀਂ ਦੇਵੀ ਲਾਲ ਨਾਲ ਚੱਲਣਾ, ਪਰ ਅਸੀਂ ਪੰਜਾਬੀ ਕਹਿੰਦੇ ਹਾਂ, ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ ਹੈ। ਇਸ ਕਰਕੇ ਅਸੀਂ ਕਰਨਾਲ ਤੇ ਕੁਰੂਕਸ਼ੇਤਰ ਵੀ ਪੰਜਾਬੀ ਬੋਲਦੇ ਇਲਾਕਿਆਂ 'ਚ ਆਪਣੇ ਕੈਂਡੀਡੇਟ ਖੜੇ ਕਰਤੇ ਹੈ। ਉੱਥੇ ਵੀ ਨਿਸ਼ਾਨ ਸਾਡਾ ਬਾਲਟੀ ਹੈ, ਚੰਡੀਗੜ੍ਹ ਦੇ ਵਿੱਚ ਵੀ ਬਾਲਟੀ ਹੈ।
ਸਰ, ਚੰਡੀਗੜ੍ਹ ਦੇ ਉੱਤੇ ਸਟੈਂਡ ਕੀ ਹੈ ਤੁਹਾਡਾ ਪਾਰਟੀ ਦਾ? ਚੰਡੀਗੜ੍ਹ ਪੰਜਾਬ ਦਾ ਹਿੱਸਾ ਹੋਣਾ ਚਾਹੀਦਾ, ਕਿੱਦਾਂ ਜੀ?
ਯਾਰ, ਅਸੀਂ ਇੰਨਾ ਚਿਰ ਹੋ ਗਏ ਚੰਡੀਗੜ੍ਹ ਪੰਜਾਬ ਦਾ, ਹੋਰ ਕਾਹਦੇ ਲਈ ਬਣਿਆ ਸੀਗਾ ਉਹ? ਨਹਿਰੂ ਨੇ ਹੋਰ ਕਾਹਦੇ ਲਈ ਬਣਾਇਆ ਸੀਗਾ? ਜਦੋਂ ਨਹਿਰੂ ਗਾਂਧੀ ਨੇ ਸਾਡਾ ਲਾਹੌਰ ਦੇਤਾ ਪਾਕਿਸਤਾਨ ਨੂੰ, ਫੇਰ ਉਹਨਾਂ ਦੀ ਜ਼ਮੀਰ ਨੇ ਕਿਹਾ ਕਿ ਇਹਨਾਂ ਦੇ ਲਈ ਨਵਾਂ ਚੰਡੀਗੜ੍ਹ ਬਣਨਾ ਚਾਹੀਦਾ, ਤੇ ਇਹ ਪੰਜਾਬ ਦੇ ਲਈ ਬਣਿਆ ਸੀਗਾ।
ਤੇ ਪੰਜਾਬ ਦਾ ਹੋਊਗਾ। ਜਿਹੜਾ ਤਿਵਾੜੀ ਸਾਹਿਬ ਅਨੰਦਪੁਰ ਸਾਹਿਬ ਦੇ ਐਮਪੀ ਕਾਂਗਰਸ ਦੇ ਸੀਗੇ, ਉਹ ਹੁਣ ਚੰਡੀਗੜ੍ਹ ਕਾਂਗਰਸ ਪਾਰਟੀ ਤੋਂ ਖੜੇ ਹੈ, ਪਰ ਉਹਨਾਂ ਨੇ ਬਿਲਕੁਲ ਪੰਜਾਬ ਦੇ ਖਿਲਾਫ ਗੱਲ ਕੀਤੀ ਹੈ ਕਿ ਇਸ ਨੂੰ ਇੱਕ ਅਲੱਗਾ ਸੂਬਾ ਬਣਾਇਆ ਜਾਵੇ, ਇਹਦੀ ਲੈਜਿਸਲੇਟਿਵ ਅਸੈਂਬਲੀ ਬਣਾਈ ਜਾਏ, ਇਹਦਾ ਚੀਫ ਮਿਨਿਸਟਰ ਬਣਾਇਆ ਜਾਏ। ਜਿਹਦਾ ਮਤਲਬ ਹੈ ਕਿ ਕਾਂਗਰਸ ਪਾਰਟੀ ਅੱਜ ਕਹਿੰਦੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਨਹੀਂ ਹੋਊਗਾ।
ਉਹ ਯਾਰ ਮੇਰੀ ਬਾਂਹ ਦੋਨੋਂ ਕੱਟ ਪਾ ਲਈ, ਤੂੰ ਸਾਈਡ ਤੇ ਹੋਵੇ ਨਾ ਨਜ਼ਰ ਆਉਂਦਾ। ਸਰ, ਐਮਐਸਪੀ ਤੇ ਕੀ ਸਟੈਂਡ ਹੈ ਜੀ? ਐਮਐਸਪੀ ਜਿਹੜੀ ਹੈ ਕਿਸਾਨਾਂ ਨੂੰ ਮਿਲਣੀ ਚਾਹੀਦੀ, ਕੀ ਹੈ ਜੀ?
ਇਹ ਮੋਦੀ ਨੇ ਕਿਸਾਨਾਂ ਦੇ ਨਾਲ ਬਹੁਤ ਧੋਖੇ ਕੀਤੇ ਹੈ। ਉਹ ਸਿਰਫ ਸਵਾਮੀਨਾਥਨ ਰਿਪੋਰਟ ਮੰਗਦੇ ਹੈ, ਐਮਐਸਪੀ ਨੂੰ ਕਾਨੂੰਨੀ ਜਾਮਾ ਬਣਾਉਣਾ ਚਾਹੁੰਦੇ ਹੈ ਤੇ ਕਰਜ਼ੇ ਕਿਸਾਨਾਂ ਤੇ ਕੇਸ ਮਜ਼ਦੂਰਾਂ ਦੇ ਮਾਫ ਕਰਾਉਣਾ ਚਾਹੁੰਦੇ ਹੈ। ਪਰ ਮੋਦੀ ਨੇ ਬਹੁਤ ਵੱਡੇ ਕਰੋੜਾਂ ਅਰਬਾਂ ਪਤੀਏ ਦੇ ਕਰਜ਼ੇ ਮਾਫ ਕਰਤੇ ਹੈ, ਪਰ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਨੂੰ ਅਜੇ ਇਹ ਅੜਿਆ ਪਿਆ ਹੈ। ਤੇ ਹੁਣ 4 ਤਰੀਕ ਨੂੰ ਜਦੋਂ ਰਿਜ਼ਲਟ ਨਿਕਲਣਗੇ, ਫੇਰ ਦੇਖਾਂਗੇ ਕੀ ਸਥਿਤੀ ਹੁੰਦੀ ਹੈ। ਅੱਜ ਖਨੌਰੀ ਬਾਰਡਰ ਦੇ ਉੱਤੇ ਵੀ ਕਿਸਾਨ ਸਾਡੇ ਬੈਠੇ ਹੈ, ਸ਼ੰਭੂ ਵੀ ਬੈਠੇ ਹੈ। ਜਿਹੜੀ ਇੰਡੀਆ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕ ਸਾਰੇ ਪੰਜਾਬ ਤੇ ਹਿੰਦੁਸਤਾਨ ਨੂੰ ਖਾਣ ਨੂੰ ਉਪਜਾਊ ਕਣਕ ਤੇ ਚੌਲ ਪੈਦਾ ਕਰਦੇ ਆ, ਝੋਨਾ, ਉਹਨਾਂ ਦੇ ਕਿਸਾਨਾਂ ਦੇ ਉੱਤੇ ਤੁਸੀਂ ਜ਼ਬਰ ਕਰ ਰਹੇ ਹੋ।
ਮਾਨ ਸਾਹਿਬ, ਜਿਹੜੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਹਮਲੇ ਹੋਏ ਆ, ਜਿਹੜੇ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੇ ਹਮਲੇ ਹੋਏ ਆ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹਮਲੇ ਹੋਏ ਨੇ, ਉਹਦਾ ਕਸੂਰਵਾਰ ਕੌਣ ਹੈ?
ਹਾਂਜੀ,
ਕਿਹਨੂੰ ਮੰਨਦੇ ਹੋ?
ਇਹਦਾ ਸੈਂਟਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ ਤੇ ਆਮ ਪਾਰਟੀ ਦੀ ਪਾਰਟੀ ਜਿਹੜਾ ਕੇਸ ਨਹੀਂ ਬਣਾ ਰਹੀ ਹਰਿਆਣੇ ਦੇ ਪੁਲਿਸ ਤੇ ਆਰਐਸਐਸ ਦੇ ਬੰਦਿਆਂ ਤੇ, ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਉਹਨਾਂ ਦੇ ਟਰੈਕਟਰਾਂ ਦੇ ਵਿੱਚ ਖੰਡ ਪਾਈ ਹੈ ਤੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਜਾਨੋਂ। ਇਹਦੇ ਉੱਤੇ FIR 302 ਦੀ ਹੋਣੀ ਚਾਹੀਦੀ ਹੈ, ਜਿਹੜੀ ਭਗਵੰਤ ਸਿੰਘ ਮਾਨ ਨਹੀਂ ਕਰ ਰਹੇ, ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ।
ਮਾਨ ਸਾਹਿਬ, ਤੁਸੀਂ ਮੌਜੂਦਾ ਐਮਪੀ ਹੋ, ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਤੁਸੀਂ ਸੰਸਦ ਭਵਨ ਦੇ ਵਿੱਚ ਆਵਾਜ਼ ਬੁਲੰਦ ਕੀਤੀ ਆ ਪੰਜਾਬ ਦੇ ਲਈ?
ਮੈਂ ਸਾਰੇ ਜਿਹੜੇ ਵੀ ਸਿੱਖ ਮੋਦੀ ਸਾਹਿਬ ਨੇ ਮਾਰੇ ਹੈ, ਪਾਕਿਸਤਾਨ ਦੇ ਵਿੱਚ, ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ, ਅਮਰੀਕਾ 'ਚ ਕੋਸ਼ਿਸ਼ ਕੀਤੀ ਹੈ ਮਾਰਨ ਦੀ, ਇੱਥੇ ਹਰਿਆਣੇ ਦੇ ਵਿੱਚ ਮਾਰੇ ਹੈ, ਪੰਜਾਬ ਦੇ ਵਿੱਚ ਮਾਰੇ ਹੈ। ਇਹ ਸਾਰੀਆਂ ਗੱਲਾਂ ਕੀਤੀਆਂ ਹੈਗੀਆਂ ਪੰਜਾਬ ਦੀਆਂ।
ਮਾਨ ਸਾਹਿਬ, ਪੰਜਾਬ ਦੀ ਗਰੀਬ ਜਨਤਾ ਦੇ ਲਈ ਕੋਈ ਆਵਾਜ਼ ਬੁਲੰਦ ਕੀਤੀ ਸੰਸਦ ਭਵਨ ਦੇ ਵਿੱਚ?
ਮੈਂ ਕਿਹਾ ਕਿ ਬਾਰਡਰ ਸਾਡਾ ਖੋਲ੍ਹੋ ਤੁਸੀਂ ਪਾਕਿਸਤਾਨ ਦੇ ਨਾਲ, ਜਿਹਦੇ ਨਾਲ ਟ੍ਰੇਡ ਸ਼ੁਰੂ ਹੋਏ, ਜਿਹਦੇ ਨਾਲ ਪੰਜਾਬੀ ਸਾਰੇ ਖੱਟਣ। ਅੱਜ ਪਾਕਿਸਤਾਨ ਦੀ ਹਾਲਾਤ ਇਹ ਹੈ ਕਿ ਉਹਨਾਂ ਦੇ ਕੋਲੇ ਕਣਕ ਦੀ ਘਾਟ ਹੈ, ਸਾਡੇ ਭੰਡਾਰ ਭਰੇ ਹੋਏ ਹੈ। ਸਾਡੇ ਕਿਸਾਨ ਪਾਕਿਸਤਾਨ ਦੀਆਂ ਮੰਡੀਆਂ ਦੇ ਵਿੱਚ ਕਿਉਂ ਨਹੀਂ ਜਾ ਕੇ ਵੇਚ ਸਕਦੇ ਆਪਣੀਆਂ ਚੀਜ਼ਾਂ? ਇਹਦੇ ਨਾਲ ਟਰਾਂਸਪੋਰਟ ਵਧੂਗੀ। ਸਾਡੀ ਬੇਰੁਜ਼ਗਾਰੀ ਬਹੁਤ ਵਧੀ ਹੋਈ ਹੈ, ਸਾਡੇ ਬੇਰੁਜ਼ਗਾਰ ਮੁੰਡੇ ਟਰਾਂਸਪੋਰਟ ਦੇ ਵਿੱਚ ਲੱਗਣਗੇ, ਖੇਤ ਮਜ਼ਦੂਰਾਂ ਦੀ ਵੀ ਜਿਹੜੀ ਆਮਦਨ ਹੈ ਵਧੂਗੀ। ਇਹ ਬਹੁਤ ਤਗੜੇ ਹੋ ਕੇ ਇਹ ਗੱਲ ਪਾਰਲੀਮੈਂਟ ਦੇ ਵਿੱਚ ਕੀਤੀ ਹੈ।
ਠੀਕ ਹੈ ਜੀ, thank you sir, thank you.
ਭਾਈ ਆਈ ਮੜਾ ਜਾ। ਭਾਈ ਖਿੱਚੀ ਮਾੜੀ ਫੋਟੋ ਤੋਂ।